ਦੇ ਨਾਲ ਵੀ ਰਹੇ ਹੋ, ਜਦੋਂ ਤੁਸੀਂ ਭਗਵੰਤ ਮਾਨ ਹੋਰਾਂ ਦੇ ਨਾਲ ਪਾਰਟੀ ਜੁਆਇਨ ਕੀਤੀ, ਫਿਰ ਤੁਸੀਂ ਵਾਪਸ ਆ ਗਏ, ਕੀ ਡਿਫਰੈਂਸ ਦੇਖਣ ਨੂੰ ਮਿਲਿਆ ਉਹਨਾਂ ਦੀ ਸੋਚ ਤੇ ਇੱਧਰ ਵਾਲੀ ਸੋਚ ਦੇ ਵਿੱਚ? ਕੀ ਤੁਹਾਨੂੰ ਖਿੱਚ ਜਾਂ ਕੀ ਤੁਸੀਂ ਮਿਸ ਕੀਤਾ ਵਾਪਸ ਆ ਗਏ?
ਨਹੀਂ ਮੈਂ ਬਹੁਤਾ ਕੁਝ ਕਹਿ ਸਕਦਾ, ਮੈਨੂੰ ਲੱਗਦਾ ਅੱਜ ਜੱਗ ਜ਼ਾਹਰ ਆ, ਸਾਨੂੰ ਪਤਾ ਤੇ ਇਕੱਲੇ ਇਕੱਲੇ ਬੰਦੇ ਨੂੰ ਪਤਾ ਵੀ ਪੰਜਾਬ ਦੀ ਜਿਹੜੀ ਇਹ ਸਰਕਾਰ ਆ ਕਿਸ ਤਰ੍ਹਾਂ ਜ਼ਿਆਦਤੀਆਂ ਕਰ ਰਹੀ ਆ।
ਦੇ ਵਿੱਚ ਅੰਮ੍ਰਿਤਾ ਵੜਿੰਗ ਹੋਰਾਂ ਲਈ ਵੋਟਾਂ ਮੰਗਣ ਗਏ ਸੀਗੇ, ਠੀਕ ਹੈ, ਪਰ ਇੱਥੇ ਕਿਉਂ ਨਹੀਂ?
ਬਿਲਕੁਲ।
ਕੀ ਗੁੱਟਬਾਜੀ ਕਿਉਂ ਭਾਰੀ ਪੈਂਦੀ ਪਈ, ਕੀ ਇਹਦਾ ਕਾਰਨ?
ਦੇਖੋ, ਦੇ ਵਿੱਚ ਕੋਈ ਮਾੜੀ ਮੋਟੀ ਚੀਜ਼ ਹੁੰਦੀ ਆ ਤਾਂ ਉਹ ਚੀਜ਼ ਅਸੀਂ ਘਰੇ ਬੈਠ ਕੇ ਸੁਲਝਾ ਲਾਂਗੇ, ਤੇ ਅੱਜ ਜੇ ਕੋਈ ਵੀ ਪ੍ਰਚਾਰ ਕਰ ਰਿਹਾ।
ਨਾਰਾਜ਼ਗੀ ਹੱਲੇ ਵੀ ਹੈਗੀ ਕਿ ਸਭ ਦੂਰ ਹੈ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਜੀ।
Punjab Tak ਤੇ ਇਸ ਸਮੇਂ ਅਸੀਂ ਲੁਧਿਆਣਾ ਚੋਣ ਮੈਦਾਨ ਦੇ ਵਿੱਚ ਪਹੁੰਚੇ ਹੋਏ ਹਾਂ, ਜਿਹੜਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਸਾਰੀਆਂ ਪਾਰਟੀਆਂ ਲਗਾਤਾਰ ਵੱਧ ਚੜ ਕੇ ਆਪਣੇ ਲੀਡਰ ਨੂੰ ਜਿਤਾਉਣ ਦੇ ਲਈ ਪੱਬਾ ਭਾਰ ਹੈ ਤੇ ਵੱਖ-ਵੱਖ ਸਟ੍ਰੈਟਜੀ ਅਪਣਾ ਰਹੀ ਹੈ। ਤੇ ਸਾਡੇ ਨਾਲ ਨੇ dalvir goldy, ਜੋ ਕੋਈ ਪਹਿਚਾਣ ਦੇ ਮੁਹਤਾਜ ਨਹੀਂ ਕਿ ਜਿਨ੍ਹਾਂ ਨੂੰ ਦੱਸਣਾ ਨਾ ਪਵੇ ਕੌਣ ਹੁੰਦੇ ਆ, ਤੇ ਸਾਡੇ ਨਾਲ ਨੇ। ਗੋਲਡੀ ਜੀ, ਕਿਵੇਂ ਦੇਖ ਰਹੇ ਹੋ ਇਸ ਲੁਧਿਆਣਾ ਦੀ ਬਾਈ ਇਲੈਕਸ਼ਨ ਨੂੰ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੇ ਕੀ ਸਟ੍ਰੈਟਜੀ ਬਣਾ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਤੇ ਤੁਹਾਡੀ ਟੀਮ ਦਾ ਸਵਾਗਤ ਕਰਦਾ। ਤੇ ਬੜੀ ਸਿੱਧੀ ਜਿਹੀ ਇਲੈਕਸ਼ਨ ਆ ਇਹ। ਇੱਕ ਸਾਈਡ ਤੇ ਸਰਕਾਰ ਜੋ ਆਪਣੀ ਤਾਕਤ ਦਾ, ਆਪਣੇ ਜ਼ੋਰ ਦਾ ਗਲਤ ਇਸਤੇਮਾਲ ਕਰਕੇ ਸਿਰਫ ਆਪਣੇ ਬੰਦੇ ਨੂੰ ਰਾਜ ਸਭਾ ਸੀਟ ਛੱਡ ਕੇ ਐਮਐਲਏ ਲੜਾਉਣ ਜਾ ਰਹੀ ਆ, ਜਿਹਦਾ ਇਸ ਵਿਧਾਨ ਸਭਾ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਤੇ ਦੂਸਰੇ ਸਾਈਡ ਤੇ ਸਾਡੇ bharat bhushan ashu ਨੇ, ਜੋ ਇਸੇ ਮਿੱਟੀ 'ਚ ਖੇਡ ਕੇ ਵੱਡੇ ਹੋਏ ਨੇ, ਜਿਨ੍ਹਾਂ ਨੇ ਆਪਣਾ ਕਰੀਅਰ ਇੱਕ ਸਧਾਰਨ ਵਰਕਰ ਤੋਂ, ਫਿਰ ਉਹ ਐਮਸੀ ਬਣਦੇ ਨੇ, ਫਿਰ ਉਹ ਦੁਬਾਰਾ ਐਮਸੀ ਬਣਦੇ ਨੇ, ਫਿਰ ਐਮਐਲਏ ਬਣਦੇ ਨੇ, ਫਿਰ ਦੁਬਾਰਾ ਐਮਐਲਏ ਬਣ ਕੇ ਮੰਤਰੀਸ਼ਿਪ ਤੱਕ ਜਾਂਦੇ ਨੇ, ਤੇ ਅੱਜ ਪੰਜਾਬ ਦੇ ਸਾਡੇ ਵਾਈਸ ਪ੍ਰਧਾਨ ਨੇ ਤੇ ਮੇਰੇ ਵਰਗੇ ਕਿੰਨੇ ਹੀ ਨੌਜਵਾਨਾਂ ਦੀ ਜਿਹੜੀ ਉਹ ਬਾਂਹ ਫੜਦੇ ਨੇ, ਕਿਉਂਕਿ ਉਹ ਉਹਨਾਂ ਦੇ ਪਿੱਛੇ ਕੋਈ ਗੋਡਫਾਦਰ ਨਹੀਂ ਸੀ, ਉਹਨਾਂ ਨੇ ਇਹ ਰਸਤਾ ਖੁਦ ਚੁਣਿਆ। ਤੇ ਅੱਜ ਜੇ ਆਪਾਂ ਚਾਰੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕੋਈ ਬਿਜ਼ਨਸ ਤੋਂ ਬਾਅਦ ਰਾਜਨੀਤੀ ਦੇ ਵਿੱਚ ਆਇਆ, ਕੋਈ ਕਿਸੇ ਪ੍ਰੋਫੈਸ਼ਨ ਤੋਂ ਬਾਅਦ ਰਾਜਨੀਤੀ ਦੇ ਵਿੱਚ ਆਇਆ, ਸਿਰਫ ਆਸ਼ੂ ਹੀ ਅਜਿਹੇ ਬੰਦੇ ਨੇ ਜਿਹੜੇ ਬਿਲਕੁਲ ਗਰਾਊਂਡ ਤੋਂ ਉੱਠ ਕੇ, ਜਿਨ੍ਹਾਂ ਨੂੰ ਇਸ ਚੀਜ਼ ਦਾ ਪੂਰਾ ਤਜਰਬਾ ਤੇ ਉਹ ਆਪਣੇ ਆਪ 'ਚ ਇੱਕ ਬ੍ਰਾਂਡ ਨੇ। ਤੇ ਉਹ ਆਪਦੀ ਜਿਹੜੀ ਗੱਲ ਆ, ਮੈਨੂੰ ਲੱਗਦਾ ਇਕੱਲੇ ਵੈਸਟ ਦੀ ਗੱਲ ਨਹੀਂ, ਪੂਰੇ ਲੁਧਿਆਣੇ ਦੇ ਵਿੱਚ ਜਿਹੜੇ congress ਪਾਰਟੀ ਦੇ ਵਰਕਰ ਨੇ ਉਹਨਾਂ ਕੋਲ ਇੱਕ ਅਜਿਹਾ ਲੀਡਰ ਹੈਗਾ ਜਿਹਨੂੰ ਚੌਵੀ ਘੰਟੇ ਉਹ ਡੋਰ ਨੌਕ ਕਰਕੇ ਉਹਨਾਂ ਦੇ ਘਰੇ ਮਿਲ ਸਕਦੇ ਨੇ।
ਸੋ ਜੇ ਦੂਸਰੀ ਵਿਰੋਧੀ ਪਾਰਟੀ ਦੀ ਗੱਲ ਕਰ ਲਈਏ, ਸੱਤਾਧਾਰੀ ਪਾਰਟੀ, ਤੇ ਤੁਸੀਂ ਉਹਨਾਂ ਦੇ ਨਾਲ ਵੀ ਰਹੇ ਹੋ, ਜਦੋਂ ਤੁਸੀਂ ਭਗਵੰਤ ਮਾਨ ਹੋਰਾਂ ਦੇ ਨਾਲ ਪਾਰਟੀ ਜੁਆਇਨ ਕੀਤੀ, ਫਿਰ ਤੁਸੀਂ ਵਾਪਸ ਆ ਗਏ, ਕੀ ਡਿਫਰੈਂਸ ਦੇਖਣ ਨੂੰ ਮਿਲਿਆ ਉਹਨਾਂ ਦੀ ਸੋਚ ਤੇ ਇੱਧਰ ਵਾਲੀ ਸੋਚ ਦੇ ਵਿੱਚ? ਕੀ ਤੁਹਾਨੂੰ ਖਿੱਚ ਜਾਂ ਕੀ ਤੁਸੀਂ ਮਿਸ ਕੀਤਾ ਵਾਪਸ ਆ ਗਏ?
ਨਹੀਂ, ਉਹ ਇੱਕ ਬੜਾ ਛੋਟਾ ਜਿਹਾ ਪਹਿਲੂ ਸੀਗਾ ਤੇ ਉਹ ਮੈਂ ਕੋਈ ਉਹਨਾਂ ਨਾਲ ਇਨਵੋਲਵਮੈਂਟ ਨਹੀਂ ਹੋਈ ਤੇ ਨਾ ਹੀ ਮੈਂ ਉਹਨਾਂ ਦੀ ਵਰਕਿੰਗ ਨੂੰ ਕੋਈ ਕਿਸੇ ਤਰੀਕੇ ਨਾਲ ਦੇਖਿਆ। ਸੋ ਉਹਦੇ ਬਾਰੇ ਤਾਂ ਨਹੀਂ ਮੈਂ ਬਹੁਤਾ ਕੁਝ ਕਹਿ ਸਕਦਾ। ਮੈਨੂੰ ਲੱਗਦਾ ਅੱਜ ਜੱਗ ਜ਼ਾਹਰ ਆ। ਅੱਜ ਪਹਿਲਾਂ ਤਾਂ ਇਹ ਹੁੰਦਾ ਸੀਗਾ ਵੀ ਪੁਰਾਣੇ ਟਾਈਮ ਦੇ ਵਿੱਚ ਜੇ ਟੀਵੀ ਕੋਈ ਕੋਈ ਹੁੰਦਾ ਸੀ ਤੇ ਕੋਈ ਅਖਬਾਰ, ਅੱਜ ਕੱਲ੍ਹ ਤਾਂ ਹਰ ਇੱਕ ਦੇ ਹੱਥ 'ਚ ਮੋਬਾਈਲ ਆ, ਕਿਸੇ ਕਿਸੇ ਜਗ੍ਹਾ ਤੇ ਕੋਈ ਘਟਨਾ ਹੁੰਦੀ ਆ ਆਪਾਂ ਨੂੰ ਵਿਦਇਨ ਸੈਕਿੰਡਸ ਦੇ ਵਿੱਚ ਪਤਾ ਲੱਗ ਜਾਂਦਾ। ਸੋ ਜਿਹੜਾ ਹੁਣ ਦਾ ਮਾਹੌਲ ਆ, ਇਹ ਹਰ ਇੱਕ ਇਨਸਾਨ ਨੂੰ ਪਤਾ ਤੇ ਇਕੱਲੇ ਇਕੱਲੇ ਬੰਦੇ ਨੂੰ ਪਤਾ ਵੀ ਪੰਜਾਬ ਦੀ ਜਿਹੜੀ ਇਹ ਸਰਕਾਰ ਆ ਕਿਸ ਤਰ੍ਹਾਂ ਜ਼ਿਆਦਤੀਆਂ ਕਰ ਰਹੀ ਆ। ਸਾਡੇ ਸਵਰਗਵਾਸੀ ਐਮਐਲਏ ਗੋਗੀ ਸਾਹਿਬ ਜੋ ਇੱਥੋਂ ਹੀ ਜਿਨ੍ਹਾਂ ਦੇ ਅਕਾਲ ਚਲਾਣਾ ਕਰ ਜਾਣੇ ਤੋਂ ਬਾਅਦ ਜਿਹੜੀ ਇਹ ਇਲੈਕਸ਼ਨ ਹੋ ਰਹੀ ਆ, ਉਹਨਾਂ ਨੇ ਖੁਦ ਆਪਣਾ ਰੱਖਿਆ ਹੋਇਆ ਨੀਂਹ ਪੱਥਰ ਬੁੱਢੇ ਨਾਲੇ ਦਾ ਜਿਹੜਾ ਤੋੜਿਆ ਸੀਗਾ, ਤਾਂ ਆਪਾਂ ਸਮਝ ਸਕਦੇ ਹਾਂ ਵੀ ਵਿਕਾਸ ਇਹਨਾਂ ਨੇ ਕਿੰਨਾ ਕੁ ਕਰਵਾਇਆ। ਤਾਂ ਅੱਜ ਜੇ ਸਾਡੀ ਸਟੇਟ ਦੁੱਗਣੇ ਕਰਜ਼ੇ ਦੇ ਵਿੱਚ ਫਸ ਰਹੀ ਆ, ਤਾਂ ਉਹ ਕੋਈ ਲੋਕਾਂ ਦੀਆਂ ਸਹੂਲਤਾਂ ਵਾਸਤੇ ਨਹੀਂ ਫਸ ਰਹੀ। ਉਹਦੇ 'ਚ ਕੋਈ ਇੰਡਸਟਰੀ ਦਾ ਕਰਜ਼ਾ ਮਾਫ ਨਹੀਂ ਕਰਿਆ ਜਾ ਰਿਹਾ, ਕੋਈ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕਰਿਆ ਜਾ ਰਿਹਾ, ਕੋਈ ਭਲਾਈ ਦੀਆਂ ਸਕੀਮਾਂ ਤੇ ਨਹੀਂ, ਸਿਰਫ ਆਪਦੇ ਐਸ਼ੋ ਆਰਾਮ ਤੇ ਜਿਹੜਾ ਇਹ ਖਰਚਾ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ। ਨਹੀਂ ਅੱਜ ਕੀ ਜ਼ਰੂਰਤ ਸੀ? ਤੁਸੀਂ ਦੇਖੋਗੇ ਕੇਜਰੀਵਾਲ ਨੂੰ, ਕੇਜਰੀ ਜੇ ਦਿੱਲੀ ਦੀ ਉਹਨਾਂ ਨੂੰ ਸਿਕਿਉਰਿਟੀ ਮਿਲੀ ਹੈ ਤਾਂ ਪੰਜਾਬ ਦੀ ਉਸ ਤੋਂ ਡਬਲ ਮਿਲੀ ਹੋਈ ਆ। ਸੋ ਜਿਹੜੇ ਬੰਦੇ ਨੂੰ ਪੰਜਾਬ ਨਾਲ ਕੋਈ ਤਾਲੁਕਾਤ ਹੀ ਨਹੀਂ ਹੈਗਾ, ਉਹ ਬੰਦੇ ਇੱਥੋਂ ਰਾਜ ਸਭਾ ਸੀਟ ਦੇ ਵਿੱਚ ਕਿਉਂ ਜਾਣ, ਜਾਂ ਇਸ ਤੋਂ ਪਹਿਲਾਂ ਵੀ ਗਏ ਨੇ। ਜਾਂ ਇੱਕ ਪਾਸੇ ਜੇ ਹਰਭਜਨ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਦੁਨੀਆ ਨੇ ਬਹੁਤ ਪਿਆਰ ਕਰਿਆ, ਸਾਡੇ ਵਰਗੇ ਵੀ ਕ੍ਰਿਕਟ ਖੇਡਦੇ ਰਹੇ ਨੇ, ਅਸੀਂ ਵੀ ਉਹਨਾਂ ਨੂੰ ਬਹੁਤ ਮੰਨਦੇ ਸੀਗੇ। ਪਰ ਅੱਜ ਉਹਨਾਂ ਨੂੰ ਜੇ ਰਾਜ ਸਭਾ ਦਾ ਮੌਕਾ ਮਿਲਿਆ ਕਿ ਇੱਕ ਵੀ ਆਵਾਜ਼ ਉਹਨਾਂ ਨੇ ਪੰਜਾਬ ਦੇ ਪ੍ਰਤੀ, ਪੰਜਾਬ ਦੇ ਖਿਡਾਰੀਆਂ ਪ੍ਰਤੀ ਕਿਸੇ ਚੀਜ਼ ਤੇ ਵੀ ਗੱਲ ਚੱਕੀ, ਤਾਂ ਉਹ ਡਮੀ ਕੈਂਡੀਡੇਟ ਨੇ ਸਾਰੇ। ਜੇ ਅੱਜ ਤੁਸੀਂ ਆਪਦੀ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਾ ਚਾਹੁੰਦੇ ਹੋ, ਜੇ ਤੁਸੀਂ ਪੂਰੇ ਪੰਜਾਬ ਦੇ ਵਿੱਚ ਕੋਈ ਬਦਲਵਾਂ ਮੋੜ ਦੇਖਣਾ ਚਾਹੁੰਦੇ ਹੋ, ਤਾਂ ਸਾਰਿਆਂ ਲਈ ਜ਼ਰੂਰਤ ਆ ਵੀ bharat bhushan ashu ਦਾ ਜਿੱਤਣਾ ਬੇਹੱਦ ਲਾਜ਼ਮੀ ਹੈ।
ਜੇ ਜਿੱਤਣਾ ਬੇਹੱਦ ਲਾਜ਼ਮੀ ਤੁਸੀਂ ਗੱਲ ਕਹਿ ਰਹੇ ਹੈਗੇ ਹੋ, ਤੁਸੀਂ ਬਾਈ ਇਲੈਕਸ਼ਨ ਦੇ ਵਿੱਚ ਅੰਮ੍ਰਿਤਾ ਵੜਿੰਗ ਹੋਰਾਂ ਲਈ ਵੋਟਾਂ ਮੰਗਣ ਗਏ ਸੀਗੇ, ਠੀਕ ਹੈ, ਪਰ ਇੱਥੇ ਕਿਉਂ ਨਹੀਂ, ਕੀ ਗੁੱਟ ਬਾਜੀ ਕਿਉਂ ਭਾਰੀ ਪੈਂਦੀ ਪਈ, ਕੀ ਇਹਦਾ ਕਾਰਨ ਹੈ?
ਬਿਲਕੁਲ। ਦੇਖੋ, ਅੰਮ੍ਰਿਤਾ ਵੜਿੰਗ ਜੀ ਮੇਰੇ ਭੈਣ ਜੀ ਨੇ, ਮੈਂ ਉਹਨਾਂ ਲਈ ਵੀ ਉਦੋਂ, ਹਾਲਾਂਕਿ ਮੈਂ ਪਾਰਟੀ ਜੁਆਇਨ ਨਹੀਂ ਸੀ ਕਰੀ, ਬਟ ਮੈਂ ਉੱਥੇ ਵੀ ਆਪਣੀ ਤਨਦੇਹੀ ਨਾਲ ਜਿੰਨੀ ਮਦਦ ਹੋ ਸਕੀ ਆਪਾਂ ਨੇ ਕਰੀ।
ਬਿਲਕੁਲ ਜੀ
ਤੇ ਜਿਸ ਦਿਨ ਆਸ਼ੂ ਭਾਜੀ ਦੀ ਇਲੈਕਸ਼ਨ ਸਟਾਰਟ ਹੋਈ, ਉਸੇ ਦਿਨ ਤੋਂ ਮੈਂ ਇੱਥੇ ਵੀ ਲੱਗਿਆ ਹੋਇਆ ਕਿ ਮੈਂ ਉਹ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ।
ਜੀ
ਮੈਂ ਗੁੱਟਬੰਦੀ ਦਾ ਖੁਦ ਨੁਕਸਾਨ ਝੱਲਿਆ ਹੋਇਆ।
ਹੂੰ
ਮੇਰੀ ਇਲੈਕਸ਼ਨ ਦੇ ਵਿੱਚ ਤੁਸੀਂ ਨੇ ਦੇਖਿਆ ਹੋਣਾ ਕਿ ਮਹਿਲਾਵਾਂ ਦਾ ਚੋਣ ਮੈਨੀਫੈਸਟੋ ਰਿਲੀਜ਼ ਕਰਨਾ ਸੀਗਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿਯੰਕਾ ਗਾਂਧੀ ਜੀ ਉੱਥੇ ਆਏ ਸੀਗੇ, ਤਾਂ ਉੱਥੇ ਇੱਕ ਸਟੇਜ ਤੇ ਕਹੀ ਜੀ ਗੱਲ ਹੋਈ ਜਿਹਦਾ ਨੁਕਸਾਨ ਮੈਨੂੰ ਝੱਲਣਾ ਪਿਆ ਸੀਗਾ।
ਹੂੰ ਜੀ, ਬਿਲਕੁਲ ਬਿਲਕੁਲ, ਜਗ ਜ਼ਾਹਰ ਹੋ ਗਈ।
ਜੱਗ ਜ਼ਾਹਰ ਹੈ ਸਾਰੀਆਂ ਚੀਜ਼ਾਂ। ਸੋ ਇਹ ਚੀਜ਼ਾਂ ਦੇ ਨੁਕਸਾਨ ਜ਼ਰੂਰ, ਪਰ ਸਾਡੀ ਪਾਰਟੀ ਇਸ ਟਾਈਮ ਜਿਹੜੇ ਬਿਲਕੁਲ ਇਕੱਠੀ ਆ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਆ। ਹਾਂ, ਥੋੜੀ ਜਿਹੀ ਪਰਿਵਾਰਾਂ ਦੇ ਵਿੱਚ ਕੋਈ ਮਾੜੀ ਮੋਟੀ ਚੀਜ਼ ਹੁੰਦੀ ਆ ਤਾਂ ਉਹ ਚੀਜ਼ ਅਸੀਂ ਘਰੇ ਬੈਠ ਕੇ ਸੁਲਝਾ ਲਾਂਗੇ। ਤੇ ਅੱਜ ਜੇ ਕੋਈ ਵੀ ਪ੍ਰਚਾਰ ਕਰ ਰਿਹਾ, ਚਾਹੇ ਉਹ ਸਾਡੇ ਪ੍ਰਧਾਨ ਜੀ ਨੇ ਜਾਂ ਸਾਡਾ ਕੋਈ ਵੀ ਐਕਸ ਮਿਨਿਸਟਰ ਸਾਹਿਬ ਨੇ ਜਾਂ ਕੋਈ ਵੀ ਅਹੁਦੇਦਾਰ ਆ, ਉਹ ਸਾਰੇ bharat bhushan ashu ਦੀ ਜਿਹੜੀ ਡਟ ਕੇ ਸਪੋਰਟ ਕਰ ਰਹੇ ਨੇ।
ਤੇ ਇੱਕ ਗੱਲ, ਜਿੱਦਾਂ ਅਕਾਲੀ ਦਲ ਦੇ ਉਮੀਦਵਾਰ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਤੇ congress ਆਪਸ 'ਚ ਰਲੀ ਹੋਈ ਹੈ, ਇਹ ਨਹੀਂ ਚਾਹੁੰਦੇ ਕਿ ਅਕਾਲੀ ਦਲ ਜਿੱਤੇ, ਇੱਦਾਂ ਦੀ ਕੋਈ ਗੱਲ ਹੈ?
ਇਹ ਤਾਂ ਵੈਸੇ ਹੀ ਹੁਣ ਤੁਸੀਂ ਤਾਂ ਦੇਖੋ ਮੇਰੇ ਨਾਲੋਂ ਵੱਧ ਤਜਰਬੇਕਾਰ ਹੋ, ਤੁਸੀਂ ਤਾਂ ਕਿੰਨੇ ਹੀ ਬੰਦਿਆਂ ਨੂੰ ਹਰ ਰੋਜ਼ ਮਿਲਦੇ ਹੋ।
ਹੂੰ
ਸੋ ਇੱਕ ਨਾ ਵੈਸੇ ਹੀ ਸ਼ਗੂਫਾ ਛੱਡਣਾ ਹੁੰਦਾ ਕਿਸੇ ਨਾ ਕਿਸੇ ਕੋਈ ਗੱਲ ਦਾ। ਜਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਹੁੰਦੀ ਤਾਂ ਤੁਸੀਂ ਇਹੋ ਜਿਹੀਆਂ ਗੱਲਾਂ ਛੱਡ ਦਿੰਦੇ ਹੋ। ਸੋ ਇਹਦੇ ਚ ਵੀ ਆਪਾਂ ਇਹ ਤਾਂ ਮੈਨੂੰ ਲੱਗਦਾ ਵੀ ਮੈਂ ਇਹਦਾ ਜਵਾਬ ਦੇਣਾ ਵੀ ਪਸੰਦ ਨਹੀਂ ਸਮਝਦਾ ਨਹੀਂ।
ਤੇ ਹੋਰ ਜਿਹੜੀ ਤੁਸੀਂ ਇਸ ਜਗ੍ਹਾ ਦੇ ਉੱਤੇ ਲੁਧਿਆਣੇ ਆ ਕੇ ਜਿਹੜੀ ਚੀਜ਼ ਦੇਖੀ, ਇੱਕ ਬੋਰਡ ਦੇਖੇ ਹੋਣਗੇ ਜਿਹੜੇ ਵੱਡੇ ਵੱਡੇ ਬੋਰਡ ਲੱਗੇ ਆ, ਕਈਆਂ ਦੇ ਵਿੱਚ ਤਾਂ ਜਿਹੜਾ ਉਮੀਦਵਾਰ ਉਹਦੀ ਫੋਟੋ ਹੀ ਨਹੀਂ ਹੈਗੀ, ਤੇ ਇੱਕ ਪਾਸੇ ਹੈਗੇ ਕਿ ਸਿਰਫ ਇੱਕੋ ਹੀ ਪ੍ਰਚਾਰ ਕੀਤਾ ਜਾ ਰਿਹਾ, ਗੁੱਸਾ, ਹੰਕਾਰ।
ਜੀ, ਫੋਟੋ ਹੀ ਨਹੀਂ ਹੈਗੀ।
ਇਹ ਕੀ, ਇਹ ਮਤਲਬ ਇੱਕੋ ਆਹੀ ਮੁੱਦਾ ਰਹਿ ਗਿਆ?
ਤੁਸੀਂ ਦੇਖੋ ਕਿ ਜਿਹੜੀ ਅਸੀਂ ਨੇ ਡਿਵੈਲਪਮੈਂਟ bharat bhushan ashu ਜੀ ਨੇ ਕਰੀ ਹੋਈ ਆ, ਉਹਦੇ ਬਾਰੇ ਗੱਲ ਕਿਉਂ ਨਹੀਂ ਕਰ ਰਹੇ ਕੋਈ?
ਹੂੰ
ਜਾਂ ਇਹਨਾਂ ਦੇ ਖੁਦ ਸਾਢੇ ਤਿੰਨ ਸਾਲਾਂ ਚ ਲੁਧਿਆਣੇ ਲਈ ਕੀ ਕਰਿਆ, ਉਹਦੀ ਗੱਲ ਕਿਉਂ ਨਹੀਂ ਕਰ ਰਹੇ? ਕਿਉਂਕਿ ਇਹਨਾਂ ਕੋਲੇ ਗੱਲ ਹੈ ਹੀ ਨਹੀਂ, ਇਹਨਾਂ ਨੇ ਕੁਝ ਕਰਿਆ ਹੀ ਨਹੀਂ। ਇਹ ਤਾਂ ਸਿਰਫ ਇੱਕ ਪਰਸੈਪਸ਼ਨ ਬਿਲਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸਰਕਾਰ ਸੋਸ਼ਲ ਮੀਡੀਆ ਦੇ ਰਾਹੀਂ ਆਈ ਸੀ ਤੇ ਅੱਜ ਲੋਕ ਬੜੇ ਅਵੇਅਰ ਹੋ ਚੁੱਕੇ ਨੇ ਤੇ ਹੁਣ ਇਹਨਾਂ ਦੀਆਂ ਜਿਹੜੀਆਂ ਉਹ ਗੱਲਾਂ ਨੇ ਉਹ ਨਹੀਂ ਚੱਲਦੀਆਂ।
ਹੂੰ
Bharat Bhushan Ashu ਜਿਹਦਾ ਵੀ ਕੰਮ ਕਰਵਾਉਂਦਾ ਠੋਕ ਕੇ ਕਰਵਾਉਂਦਾ, ਤੇ ਜੇ ਕੰਮ ਨਹੀਂ ਹੋਣ ਵਾਲਾ ਤਾਂ ਬਿਲਕੁਲ ਕੋਰਾ ਜਵਾਬ ਵੀ ਦਿੰਦਾ। ਹੁਣ ਇਹਨੂੰ ਤੁਸੀਂ ਉਹ ਚਾਹੇ ਹੰਕਾਰ ਕਹਿ ਦੇਣ ਜਾਂ ਕੁਝ ਵੀ ਕਹਿ ਦੇਣ, ਉਹਨਾਂ ਦੀ ਆਪਦੀ ਉਹ ਆ। ਬਟ ਮੈਨੂੰ ਲੱਗਦਾ ਵੀ ਜੇ ਮੈਂ ਅੱਸੀ ਕਿਲੋਮੀਟਰ ਤੋਂ ਚੱਲ ਕੇ ਇੱਥੇ Bharat Bhushan Ashu ਦੀ ਸਪੋਰਟ ਕਰ ਰਿਹਾ ਤਾਂ ਉਹਨਾਂ ਦੀ ਜਿਹੜੀ ਸਾਡੇ ਤੇ ਬਲੇਸਿੰਗ ਆ ਤੇ ਸਾਡੀ ਬਾਂਹ ਫੜਦੇ ਨੇ ਉਹ, ਤੇ ਉਹਨਾਂ ਨੂੰ ਦਰਦ ਆ ਹਰੇਕ ਬੰਦੇ ਦਾ। ਸੋ ਇਹ ਜਿਹੜੀਆਂ ਮੈਂ ਤਾਂ ਕਹਿਣਾ ਯਾਰ ਪਾਰਟੀਆਂ ਵੀ ਭੁੱਲ ਜਾਓ, ਸਭ ਕੁਝ ਭੁੱਲ ਜਾਓ, ਚਾਰੇ ਕੈਂਡੀਡੇਟਸ ਨੂੰ ਬਿਠਾ ਕੇ ਡਿਬੇਟ ਕਰਾਓ, ਡਿਬੇਟ ਕਰਾਓ।
ਹੂੰ
ਜੇ ਸਾਡਾ ਬੰਦਾ ਇੱਕ ਚੀ ਇੱਕ ਇੰਚ ਵੀ ਪਿੱਛੇ ਰਹਿ ਜੇ ਤਾਂ ਅਸੀਂ ਵੋਟ ਨਹੀਂ ਮੰਗਦੇ।
ਹੂੰ
ਸਾਨੂੰ ਮਾਣ ਆ ਸਾਡੇ ਬੰਦੇ ਤੇ, ਉਹਨੂੰ ਉਂਗਲਾਂ ਤੇ ਯਾਦ ਨਹੀਂ ਵੀ ਉਹਨੇ ਕੀ ਕੀ ਕਰਿਆ। ਇਹਨਾਂ ਤੋਂ ਪੁੱਛੋ ਵੀ ਸਾਢੇ ਤਿੰਨ ਸਾਲ 'ਚ ਇਹਨਾਂ ਨੇ ਕੀ ਕਰਿਆ। ਇਹ ਤਾਂ ਸਿਰਫ ਸਮਾਂ ਆ ਗਿਆ ਹੁਣ ਇਲੈਕਸ਼ਨਾਂ ਲੜਨ ਆਏ ਨੇ, ਹੋਰ ਇਸ ਤੋਂ ਵੱਧ ਕੁਝ ਨਹੀਂ, ਸੱਚਾਈ ਕੁਝ ਨਹੀਂ।
ਜੇ ਮੈਂ ਤੁਹਾਡੀ ਗੱਲ ਕਰ ਲਵਾਂ, ਖਹਿਰਾ ਸਾਹਿਬ ਨਾਲ ਕੋਈ ਨਾਰਾਜ਼ਗੀ ਹੱਲੇ ਵੀ ਹੈਗੀ ਕਿ ਸਭ ਦੂਰ ਹੈ?
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਜੀ, ਵੱਡੇ ਭਰਾ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਸਮਾਂ ਹੁੰਦਾ ਤੇ ਉਹ ਪੁਰਾਣਾ ਚੈਪਟਰ ਸੀਗਾ, ਭੁੱਲ ਗਏ, ਖਤਮ ਹੋ ਗਿਆ ਉਹ।
ਹੂੰ
ਤੇ ਹਾਂ ਹਾਂ ਬਿਲਕੁਲ ਮਿਲਿਆ ਜੀ, ਮੇਰੇ ਨਾਲ ਬਹੁਤ ਪਿਆਰ ਆ ਜੀ ਉਹਨਾਂ ਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਤਿਕਾਰਯੋਗ ਨੇ।
ਮਿਲੇ ਉਸ ਤੋਂ ਬਾਅਦ ਕੋਈ ਕੋਈ ਏਦਾਂ ਦੀ ਗੱਲ ਤਾਂ ਨਹੀਂ ਹੈਗੀ? ਹੂੰ ਬਹੁਤ ਵਧੀਆ, ਹੋਣੇ ਵੀ ਚਾਹੀਦੇ ਆ ਨਾ।
ਬਿਲਕੁਲ ਬਿਲਕੁਲ।
ਸੋ ਇਹ ਸਨ ਸਾਡੇ ਨਾਲ dalvir Goldy ਜੀ, ਜਿਨ੍ਹਾਂ ਨੇ ਪੂਰੀ congress ਤੇ ਵਿਰੋਧੀਆਂ ਨੂੰ ਠੋਕਵੇਂ ਜਵਾਬ ਦਿੱਤੇ ਨੇ ਤੇ congress ਇਕਜੁੱਟ ਹੋਣ ਦਾ ਦਾਅਵਾ ਵੀ ਕੀਤਾ।